ਸਸ ਗੱਲ ਦੋਸਤੋ ਮੈਂ ਹਾਂ ਤੁਹਾਡਾ ਆਪਣਾ ਵੀਐਸ ਆਰੀ ਤੁਸੀਂ ਦੇਖ ਰਹੇ ਹੋ ਪੰਜਾਬ ਪ੍ਰੋਬੀ ਨਿਊਜ਼ ਚੈਨਲ ਆਸੀਂ ਖੜੇ ਹਾਂ ਮੌਜੂਦ ਹਾਂ ਧਨੌਰ ਬਲੌਗ ਦੇ ਜਿੱਥੇ ਕਿ ਤੁਹਾਨੂੰ ਦੱਸ ਦੇ ਕਿ ਗੁਰਦੁਆਰਾ ਮੰਜੀ ਸਾਹਿਬ ਦੇ ਦਰਵਾਨ ਦੇ ਵਿੱਚ ਇੱਕ ਅਹਿਮ ਮੀਟਿੰਗ ਜੋ ਕੀਤੀ ਕਿਸਾਨ ਯੂਨੀਅਨ ਜੋ ਹੈ ਉਹਨਾਂ ਵੱਲੋਂ ਰੱਖੀ ਗਈ ਪਹਿਲਾਂ ਤੁਹਾਨੂੰ ਦੱਸ ਦੇ ਕਿ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਜੋ ਟੀਮ ਸੀਗੀ ਉਹਨਾਂ ਵੱਲੋਂ ਅਸਤੀਫਾ ਦੇ ਕੇ ਜੋ ਹੈ ਇੱਕ ਨਵੀਂ ਪਾਰਟੀ ਜੋ ਕਿ ਬਣਾਈ ਗਈ ਹੈ ਭਾਰਤੀ ਕਿਸਾਨ ਯੂਨੀਅਨ ਪਵਾਦ ਜਿਹਦੇ ਵਿੱਚ ਅੱਜ ਬਹੁਤ ਸਾਰੇ ਪਿੰਡਾਂ ਦੇ ਜਿਹੜਾ ਹੈਗੇ ਅੱਜ ਮੈਂਬਰ ਜੋ ਹੈ ਇੱਥੇ ਇਕੱਠਾ ਹੋ ਗਏ ਇਸ ਪਾਰਟੀ ਦਾ ਜਿਹੜਾ ਹੈਗਾ ਅੱਜ ਇਹਨਾਂ ਨੇ ਪਾਰਟੀ ਰੱਖੀਗੀ ਆ ਸਾਰੇ ਦੇ ਵਿੱਚ ਬਹੁਤ ਸਾਰੇ ਮਸਲੇ ਜੋ ਕੀ ਰੱਖੇਗੇ ਬਹੁਤ ਸਾਰੀਆਂ ਗੱਲਾਂ ਆਪਸ ਦੇ ਵਿੱਚ ਜਿਹੜੀ ਕੀਤੀਆਂ ਗਈਆਂ ਤੇ ਇਸ ਪਾਰਟੀ ਦਾ ਕੀ ਮੰਤਵ ਹੋਣ ਵਾਲਾ ਹੈ ਕਿਸ ਤਰ੍ਹਾਂ ਦੇ ਮਸਲੇ ਆਪਸ ਦੇ ਵਿੱਚ ਹੱਲ ਕਰਨਗੇ ਤੇ ਕਿਸ ਤਰ੍ਹਾਂ ਇਹ ਪਾਰਟੀ ਇੱਕ ਦੂਜੇ ਨਾਲ ਮਿਲ ਕੇ ਚੱਲੇਗੀ ਆਉਂ ਜਾਣਨਾ ਚਾਹੁੰਦੇ ਆ ਜੋ ਇਸ ਪਾਰਟੀ ਦੇ ਜਿਹੜੇ ਮੈਂਬਰਸ ਹੈ ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਆ ਕੀ ਕਹਿਣਾ ਚਾਹੁੰਦੇ ਆ ਉਹਨਾਂ ਦਾ ਜ਼ੁਬਾਨੀ

ਆਲਾ ਆਤਾ ਪਰ ਪਰਹਾਲੀ ਮਾਦਰਦਾ ਨਹੀਂ ਹੁੰਦਾ ਤੇ ਆਪਾਂ ਸਾਰੀਆਂ ਵਿਚਾਰਾ ਕਰਦਿਆਂ ਇੱਥੇ ਆਪਣੀ ਜਿਹੜੀ ਗੋਵੀ ਪਾਇਤਰੀ ਨੂੰ ਬਇਲਾਤਰ ਪਾਇਤਰੀ ਨੂੰ ਆਪਾਂ ਆਪਣੀ ਕਮੇਟੀ ਚੁਣਾਂਗੇ ਔਰ ਉਸ ਤੋਂ ਬਾਅਦ ਜਿਹੜੇ ਸਾਡੇ ਦੁਆਰ ਗੇ ਬਾਹਰੋਂ ਆਏ ਨੇ ਬਾਹਰ ਦੇ ਅਰਖੇ ਨੂੰ ਬਾਹਰ ਬਿਲਾਕਾ ਨੂੰ ਅਸੀਂ ਉਹਨੂੰ ਬੈਠੀ ਕਰਨਾ ਚਾਹੁੰਦੇ ਆ ਕਿ ਤੁਸੀਂ ਆਪਣੇ ਗਲਾਰ ਦੇ ਵਿੱਚ ਕੱਢ ਰੱਖੋ ਜਾਂ ਕੋਈ ਪ੍ਰੋਗਰਾਮ ਜੋ ਅਸੀਂ ਆਵਾਜ਼ ਆਪਕੋ ਤੁਹਾਡੀਆਂ ਮੀਡੀਆ ਜਨ। ਆਪਾਂ ਅਰੰਭ ਲੇ ਕੇ ਸਾਰ ਲੈ ਚੱਲਣਾ ਹੈ ਕੋਈ ਜਿਤ ਪ੍ਰਧਾਨ ਨਹੀਂ ਕੋਈ ਇੱਥੇ ਨਾ ਕਰਕੇ ਕੋਈ ਤਾਬਾਸ਼ਾ ਨਹੀਂ ਕੋਈ ਨਹੀਂ ਆਪਾਂ ਨਿਮਾਣੇ ਹੋ ਕੇ ਨਿਮਾਣੇ ਕਿਸਾਨ ਬੜ ਕੇ ਕਿਸਾਨੀ ਦੇ ਪਹਿਰਾ ਦੇਣਾ ਤੇ ਆਪਣੇ ਗੋਦੀ ਦੇ ਪਹਿਰਾ ਦੇਣਾ ਆਪਣੇ ਸੰਗਾਵ ਦੇ ਪਹਿਰਾ ਦੇਣਾ ਇਹਨਾਂ ਜਿੰਨਾਂ ਜਿਹੜੇ ਅੱਜ ਬਹੁਤ ਬਹੁਤ ਧੰਨਵਾਦ ਜੀ ਬਹੁਤ ਮੇਰੇ ਆਏ ਤੁਸੀਂ ਅੱਜ ਕਿ ਕੇ ਅੱਜ ਐਸੋ ਆੜਾ ਤੇ ਯਰਤੂ ਹਿਰਦੇ ਨਾਲ ਸੀ ਕੋਈ ਜਨ ਅੱਜ ਸ਼ਾਮ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਤਿਕਾਰਯੋ ਕੋਲੋ ਪਿਆਰੀ ਸਾਧ ਸੰਗਤ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਦੀਆਂ ਇਸ ਚੈਨਲ ਦੇ ਸਿੰਘ ਜਿਨ੍ਹਾਂ ਨੇ ਸਾਡੇ ਇਸ ਇਲਾਕੇ ਤੇ ਚਾਣਾ ਪਾਇਆ ਅੱਜ ਸਾਡੇ ਜਥੇਬੰਦੀ ਇਲਾਕੇ ਦੇ ਕਹਿੰਦੇ ਮંજੂਰੀ ਲੈ ਕੇ ਪਰਮ ਬੀ ਕੇ ਉਪਵਾਦ ਜੋ ਕਿ ਇਮਾਨਦਾਰੀ ਨਾਲ ਦਮ ਕਰੇਗੀ ਹਰ ਦੁੱਖ ਸੁੱਖ ਵਿੱਚ ਲੋਕਾਂ ਦੇ ਨਾਲ ਖੜੇਗੀ ਉਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇੱਕ ਮਿੰਟ ਅੱਜ ਜੋ ਫੈਸਲਾ ਇੱਕ ਮਿੰਟ ਇੱਕ ਮਿੰਟ ਜੀ ਝੁੰਗੀਆਂ ਹਾਂਜੀ ਤੇ ਅੱਜ ਜੋ ਜਦਵੰਦੀ ਜੀ ਅੱਜ ਮੀਟਿੰਗ ਰੱਖੀ ਸੀਗੀ ਜੀ ਮੈਂ ਸਭ ਤੋਂ ਪਹਿਲਾਂ ਸਰ ਜਿਹੜੇ ਸਰਡੇ ਸੱਜਣ ਸਾਡੇ ਸੁਨੇਹ ਦੇ ਛੋਟੇ ਜਿਹੇ ਸਨੇਹ ਦੇ ਤੋਂ ਬਾਅਦ ਛੱਡ ਕੇ ਹਿੱਸਾ ਲਿਆ ਉਹਨਾਂ ਨੇ ਉਹਨਾਂ ਦੇ ਅਸੀਂ ਬਹੁਤ ਧੰਨਵਾਦੀਆਂ ਮੇਰੀ ਤੇ ਮੇਰੀ ਸਾਰੀ ਟੀਮ ਅਸੀਂ ਸਾਰੇ ਜਿਹੜੇ ਕੰਮ ਹੈ ਆਪਣੇ ਜਿਹੜੇ ਨਾਲ ਵਰਕਰ ਸੇ ਹੋਵੇ ਉਹਨਾਂ ਦੇ ਨਾਲ ਲੈ ਕੇ ਉਹਨਾਂ ਦੀ ਸਲਾਹ ਲੈ ਕੇ ਅਸੀਂ ਕੋਈ ਆਪ ਕੁਝ ਨਹੀਂ ਕਰਾਂਗੇ ਇਸ ਤਰ੍ਹਾਂ ਸੰਘਤ ਸਾਨੂੰ ਕਹੇਗੀ ਵੀ ਇਹ ਕੰਮ ਕਰਨੇ ਹੈ ਵੀ ਇਹ ਕੰਮ ਕਰਨੇ ਹੈ ਉਹਨਾਂ ਸੰਘਤ ਦੇ ਨੂੰ ਪਹਿਲ ਦੇ ਕੇ ਜਿਹੜੇ ਸਾਡੇ ਬਹੁਤ ਜਿਹੜੇ ਮਸਲੇ ਹੈ ਉਹਨਾਂ ਨੂੰ ਹੱਲ ਕਰਾਵਾਂਗੇ ਫਲੱਡ ਦੀ ਬੜੀ ਮਾਰ ਹੈ ਬੜੇ ਸਿਆਸੀ ਪਾਰਟੀਆਂ ਕਹਿੰਦੀਆਂ ਰਹੀਆਂ ਤੇ ਦੇ ਵਿੰਗ ਬਲ ਕਢ ਦੇਗੇ ਘੱਗਰ ਦੇ ਕੋਈ ਪਿੰਗਵਲ ਨਹੀਂ ਕੱਢਿਆ ਲੋਕਾਂ ਨੇ ਚੰਦੂ ਮਾਦਰਾ ਸਾਹਿਬ ਕਹਿੰਦੇ ਕਾਂਗਰਸ ਦੇ ਪਿੰਗਵਲ ਕੱਢਦੇ ਹੋ ਜੀ ਅਸੀਂ ਤੁਹਾਡੇ ਘੱਗਰਦੇ ਪਿੰਗਵਲ ਕੱਢ ਦਾਂਗੇ ਉਹਨਾਂ ਨੇ ਘੱਗਰਦੇ ਪਿੰਗਵਲ ਨਹੀਂ ਕੱਢਦੇ ਲੋਕਾਂ ਦੇ ਤਾਂ ਪਿੰਗਵਲ ਕੱਢਤੇ ਆਏ ਵੇਰੀ ਇੱਥੇ ਜਿਹੜੀ ਹੈਗੀ ਹੈ ਕੋਈ ਭਾਵੇਂ ਕਾਂਗਰਸ ਪਾਰਟੀ ਹੈ ਭਾਵੇਂ ਕੋਈ ਵੀ ਹੈ ਸਾਡੀ ਪਵਾਦੇ ਲੋਕਾਂ ਦੀ ਕੋਈ ਨਹੀਂ ਸੁਣਦੀ ਬਾਕੀ ਵੀਰੋ ਖੇਤੀ ਦਾ ਜਿਹੜਾ ਧੰਦਾ ਹੈਗਾ ਇਹ ਬੜਾ ਤੁਹਾਨੂੰ ਪਤਾ ਹੀ ਆ ਸਾਰੇ ਮੇਰੇ ਵੀਰਾਂ ਨੂੰ ਚੈਨਲ ਵਾਲਿਆਂ ਨੂੰ ਪ੍ਰੈਸ ਵਾਲਿਆਂ ਨੂੰ ਇਹ ਦੇਖੋ ਲਾਹੇ ਵੰਡ ਤਾਂ ਰਿਹਾ ਨਹੀਂ ਸਾਨੂੰ ਕੋਈ ਕੋਈ ਹੋਰ ਰੋਜ਼ਗਾਰ ਵੀ ਨਹੀਂ ਹੈ ਇਹ ਸੀ ਮਜਬੂਰੀ ਦੇ ਵੀ ਜ਼ਖੇਤੀ ਕਰ ਰਹੇ ਆ ਇਸ ਕਰਕੇ ਅਸੀਂ ਜਿਹੜੀ ਐਮਐਸਪੀ ਦੇ ਜਿਹੜੇ ਕਾਨੂੰਨ ਦੀ ਜਿਹੜੀ ਗਰੰਟੀ ਕਾਨੂੰਨ ਦੀ ਹੈ ਉਹਦੇ ਵਿੱਚ ਭਾਵੇਂ ਕਿੜੀ ਜਿਹੜੀ ਜਥੇਬੰਦੀ ਸਾਨੂੰ ਸਾਡਾ ਸਹਿਯੋਗ ਲਏਗੀ ਉਹਦੇ ਵਿੱਚ ਅਸੀਂ ਵੱਧ ਛੱਡ ਕੇ ਉਹਦੇ ਵਿੱਚ ਹਿੱਸਾ ਲੈਂਦੇ ਹਾਂ ਵੈਗੁਰੂ ਜੀ ਦਾ ਖਾਲਸਾ ਇਟ ਰਿਵਾਈਵ ਹੋ ਜਾਏ ਜੀ ਜਾਨ ਜੀ ਭਾਈਏ ਵੈਗੁਰੂ ਜੀ ਦਾ ਖਾਲਸਾ ਰਿਵਾਈਵ ਹੋ ਜਾਵੇ ਮੈਂ ਕਰਮਜੀਤ ਸਿੰਘ ਸੋਨੂ ਬਘੋਰਾ ਤੇ ਮੈਂ ਕਿਸਾਨੀ ਨਾਲ ਕਾਫੀ ਕਿਸਾਨ ਤਾਂ ਹੈ ਹੀ ਆਪਾਂ ਸਾਰੇ ਪੰਜਾਬ ਦੇ ਕਿਸਾਨ ਯੂਨੀਅਨ ਨਾਲ 3-4 ਸਾਲ ਹੋ ਗਏ ਨੇ ਜੁੜੇ ਨੇ ਤੇ ਸਾਡੇ ਲਈ ਅੱਜ ਮਾਨ ਵਾਲੀ ਗੱਲ ਹੈ ਵੀ ਸਾਡਾ ਵਾਦੀ ਏਰੀਆ ਤੇ ਸਾਡੀ ਭਾਰਤੀ ਕਿਸਾਨ ਯੂਨੀਅਨ ਵਾਦ ਬਣਨ ਜਾ ਰਹੀ ਐ ਅਸੀਂ ਉਹਦਾ ਗਾਜ ਕਰਨ ਜਾ ਰਹੇ ਆ ਸਾਡੇ ਲਈ ਮਾਨ ਵਾਲੀ ਗੱਲ ਹੈ ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਹਦਾ ਧੰਨਵਾਦ ਕਰਦਾ ਮबारकबाद ਵੀ ਜੀ ਸਾਡੇ ਮਸਲੇ ਇਹੀ ਨੇ ਵੀ ਜਿਵੇਂ ਕਿਸਾਨੀ ਦੇ ਜਾਂ ਪਾਣੀਆਂ ਦੇ ਦੂਜੀ ਗੱਲ ਇਹ ਆ ਵੀ ਜਿਵੇਂ ਅਸੀਂ ਜਿਹੜੀ ਪਹਿਲਾਂ ਸੀਗਾ ਕੰਮ ਕਰਦੇ ਜਿਹੜੀ ਅਸੀਂ ਕਿਸਾਨ ਯੂਨੀਅਨ ਨਾਲ ਉਹ ਲੀਡਰਾਂ ਦਾ ਤਾਨਾਸ਼ਹੀਰ ਰਵਈਆ ਸੀ ਅਸੀਂ ਤਾਨਾਸ਼ਹੀਰ ਰਵਈਆ ਨਾ ਚੱਲਦੇ ਹੋਏ ਅਸੀਂ ਆਮ ਹਰੇ ਨਾਲੇ ਸਾਡਾ ਪਵਾਦੀ ਏਰੀਆ ਅੱਜ ਅਸੀਂ ਭਾਰਿਕ ਕਿਸਾਨ ਯੂਨੀਅਨ ਪਵਾਦ ਦਾ ਗਾਜ ਕਰਨ ਜਾ ਰਹੇ ਹਾਂ ਇਹ ਸੀ ਮੰਤਬ ਨਾਲ ਸਾਡੀ ਅੱਜ ਮੀਟਿੰਗ ਸੀ ਤੇ ਉਹ ਮੇਰੇ ਖਿਆਲ ਮੈਨੂੰ ਲੱਗਦਾ ਵੀ 100% ਨੇਪਰੇ ਚੜ ਗਈ ਏ ਤੇ ਹੰਗਾਰਾ ਬਹੁਤ ਹੈ ਅੱਜ ਹੁਣ ਅੱਜ ਦੇ ਦਿਨ ਇਹ ਹੋਇਆ ਸਾਡਾ ਦੋ ਤਿੰਨ ਦਿਨ ਵਿੱਚ ਹੀ ਸਾਡਾ ਇਹ ਮੰਨ ਬਣਿਆ ਔਰ ਸਨੇਹ ਵੀ ਨਹੀਂ ਲੱਗ ਸਕੇ ਕਈ ਸੰਗਤਾਂ ਦੇ ਮੈਨੂੰ ਫੋਨ ਆ ਰਹੇ ਨੇ ਵੀ ਤੂੰ ਸਾਨੂੰ ਸੁਨੇਹਾ ਨਹੀਂ ਲਾਇਆ ਤੇ ਲਾਉਣਾ ਸੀ ਵੀ ਸਨੇਹ ਲੱਗਣ ਤੋਂ ਵੀ ਰਹਿ ਗਏ ਨੇ ਇਹ ਵੱਧ ਛੱਡ ਕੇ ਸਾਡੀ ਜਥੇਬੰਦੀ ਇਦਾਂ ਹੀ ਲੋਕਾਂ ਦੀ ਸੇਵਾ ਕਰਦੀ ਰਹੇਗੀ ਕਿਸਾਨ ਦੀ ਸੇਵਾ ਕਰਦੀ ਰਹੇਗੀ ਇਹ ਕਿਦਾਂ ਸਾਰੇ ਕਿਦਾਂ ਕੰਮ ਕਰਗੇ ਸਾਰੇ ਕਦੋਂ ਤੋਂ ਸ਼ੁਰੂ ਕਰ ਰਹੇ ਹੋ ਤੇ ਕਦੋਂ ਇਹ ਮਤਲਬ ਤੁਹਾਡੀ ਪਾਰਟੀ ਬਣ ਜਾਈ ਕਿੰਨੇ ਕ ਮੈਂਬਰ ਜੀ ਦੇ ਵਿੱਚ ਜੁਆਏ ਸਾਡੇ ਨੇ ਅੱਜ ਪੰਜ ਤਰੀਕ ਨੂੰ ਮੀਟਿੰਗ ਹੁੰਦੀ ਹੈ ਜਿਸ ਕੋ ਦੁਆਰਾ ਸਾਡੇ ਜਿੱਥੇ ਆਪਾਂ ਬਰਾਜਮਾਨ ਹੁਣ ਤੇ ਹੁਣ ਅਸੀਂ ਅਗਲੀ 5 ਤਰੀਕ ਨੂੰ ਇਕੱਠ ਰੱਖ ਕੇ ਤੇ ਇਹ ਮੈਂ 31 ਮੈਂਬਰੀ ਜਾਂ ਕੋਈ ਵੀ ਜਵੇਂ ਸਾਡੇ ਬਜ਼ੁਰਗ ਜਿਵੇਂ ਵੀ ਕਿਸੇ ਜਾਇ ਹੋਏ ਉਹ ਸਾਰ ਨਾਲ ਅਸੀਂ ਪ੍ਰਧਾਨ ਨਹੀਂ ਅਸੀਂ ਚੁਣਨਾ ਪ੍ਰਧਾਨ ਜਿਵੇਂ ਸਾਡੀ ਸੰਗਤ ਕਹੇਗੀ ਉਵੇਂ ਅਸੀਂ ਪ੍ਰਧਾਨ ਬਣਾਵਾਂਗੇ ਨਹੀਂ ਤਾਂ ਅਸੀਂ ਅਜੇ ਕੁਝ ਮੈਂਬਰੀ ਕਮੇਟੀ ਬਣਾਵਾਂਗੇ ਜੀ ਦੂਜੇ ਹਲਕੇ ਤਾਂ ਬਾਹਰ ਦੇ ਹਲਕਿਆਂ ਤੋਂ ਵੀ ਸੰਗਤ ਆਈ ਸੀਗੀ ਤੇ ਉਹਨਾਂ ਦੇ ਉੱਥੇ ਹਲਕੇ ਦੇ ਵਿੱਚ ਜਾ ਕੇ ਬਲਾਕ ਦੇ ਜਾ ਕੇ ਉਹਨਾਂ ਵਿੱਚ ਜਾ ਕੇ ਉਹਨਾਂ ਦੀ ਕਮੇਟੀ ਬਣਾਈ ਦੇਣੀ ਠੀਕ ਹੈ ਥੈਂਕ ਯੂ